ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਹ ਜਿਹੜੇ ਹੁਣ ਦਿਨ ਚੱਲੀ ਜਾਂਦੇ ਆ, ਇਹ ਦਿਨਾਂ ਦੇ ਵਿੱਚ ਕਿਸਾਨ ਭਰਾਵਾਂ ਨੂੰ ਬਹੁਤ ਚਿੰਤਾ ਲੱਗੀ ਰਹਿੰਦੀ ਹੈ ਵੀ ਆਪਾਂ ਖਾਦਾਂ ਆਪਣੇ ਝੋਨੇ ਦੇ ਵਿੱਚ ਪੂਰੀਆਂ ਕਰ ਦਿੱਤੀ ਆ ਏ, ਵੀ ਹੁਣ ਕਿਤੇ ਝੋਨੇ ਦੇ ਵਿੱਚ ਸੁੰਡੀ ਦਾ ਅਟੈਕ ਨਾ ਆ ਜਾਵੇ। ਸੁੰਡੀ ਦੇ ਅਟੈਕ ਦੇ ਵਾਸਤੇ ਵੀ ਆਪਣੇ ਖੇਤ ਦੇ ਵਿੱਚ ਨਾ ਆਵੇ, ਵੀ ਆਪਾਂ ਪਦਾਨ ਪਾਈਏ ਜਾਂ ਰੀਜੈਂਟ ਪਾਈਏ ਜਾਂ ਫਟੇਰਾ ਪਾਈਏ ਜਾਂ ਫਿਰ ਆਪਾਂ ਸਪਰੇਅ ਕਰੀਏ। ਇਹ ਚਿੰਤਾ ਸਾਰਿਆਂ ਨੂੰ ਲੱਗੀ ਰਹਿੰਦੀ ਹੈ ਵੀ ਕਰੀਏ ਸੋ ਕਰੀਏ ਕਿਆ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਅੱਜ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਾਂਗੇ। ਵੀਡੀਓ ਤੁਹਾਡੇ ਬਾਰੇ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਇਹ ਵੀਡੀਓ ਨੂੰ ਆਪਣੀ ਨੂੰ ਐਂਡ ਤੱਕ ਦੇਖਿਓ ਤੇ ਚੱਲਦੀ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀਰ ਭਰਾਵਾਂ ਨੂੰ ਵੀ ਜੋ ਕੋਈ ਗੱਲਬਾਤ ਆਪਾਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਉਹਦੇ ਬਾਰੇ ਪਤਾ ਲੱਗ ਸਕੇ। ਹੁਣ ਨੰਬਰ ਵਨ ਤੇ ਕਿਸਾਨ ਵੀਰ ਬਹੁਤ ਤਰ੍ਹਾਂ ਦੇ ਹੁੰਦੇ ਨੇ। ਬਹੁਤ ਕਿਸਾਨ ਵੀਰ ਸੋਚਦੇ ਨੇ ਵੀ ਆਪਣੇ ਪੈਸੇ ਦੀ ਵੀ ਬਚਤ ਹੋਵੇ, ਵੀ ਆਪਾਂ ਫਾਲਤੂ ਖਰਚਾ ਕਾਹਨੂੰ ਕਰਨਾ ਹੈ। ਫਾਲਤੂ ਖਰਚਾ ਮਤਲਬ ਜਦੋਂ ਆਪਣੇ ਖੇਤ ਦੇ ਵਿੱਚ ਕੋਈ ਵੀ ਬਿਮਾਰੀ ਆਈਓ ਨਹੀਂ ਹੈਗੀ, ਨਾ ਗੋਭ ਦੀ ਸੁੰਡੀ ਹੈ, ਨਾ ਪੱਤਾ ਲਪੇਟ ਹੈ, ਨਾ ਤੇਲੇ ਦੀ ਸ਼ਿਕਾਇਤ ਹੈ, ਫਿਰ ਆਪਾਂ ਸਪਰੇਅ ਕਾਹਨੂੰ ਨਜਾਇਜ਼ ਕਰਨੀ ਹੈ। ਅਤੇ ਦੂਜੇ ਨੰਬਰ 'ਤੇ ਬਹੁਤ ਕਿਸਾਨ ਵੀਰ, ਉਹ ਵੀ ਗਲਤ ਗੱਲ ਹੈ, ਜਿਹੜੇ ਸੋਚਦੇ ਨੇ ਵੀ ਬਿਮਾਰੀ ਆਪਾਂ ਪੂਰੀ ਪਏ 'ਤੇ ਉਹ ਕਰਨੀ ਹੈ ਸਪਰੇਅ, ਉਹ ਵੀ ਗਲਤ ਗੱਲ ਹੈ। ਜਦੋਂ ਕੋਈ ਵੀ ਬਿਮਾਰੀ ਦਾ ਅਟੈਕ ਯਾਨੀ ਕਿ ਥੋੜ੍ਹਾ ਹੋਵੇ, ਗੋਭ ਦੀ ਸੁੰਡੀ ਦੀ ਸ਼ਿਕਾਇਤ ਥੋੜ੍ਹੀ ਹੋਵੇ, ਤੇਲੇ ਦੀ ਸ਼ਿਕਾਇਤ ਥੋੜ੍ਹੀ ਹੋਵੇ, ਉਦੋਂ ਸਪਰੇਅ ਕਰਨੀ ਚਾਹੀਦੀ ਹੈ। ਅਤੇ ਬਹੁਤ ਕਿਸਾਨ ਵੀਰ ਇੱਕ ਦੂਜੇ ਨੂੰ ਦੇਖ ਕੇ ਕਰਦੇ ਨੇ ਅਤੇ ਬਹੁਤ ਕਿਸਾਨ ਵੀਰ ਕੀ ਕਰਦੇ ਨੇ, ਪਹਿਲਾਂ ਹੀ ਆਖਰੀ ਯੂਰੀਏ ਦੇ ਨਾਲ ਪਦਾਨ ਹੋ ਗਈ, ਫਟੇਰਾ ਹੋ ਗਿਆ, ਇਹ ਚੀਜ਼ਾਂ ਪਾ ਦਿੰਦੇ ਨੇ, ਜਦੋਂ ਕਿ ਉਹ ਕੋਈ ਰੋਲ ਨਹੀਂ ਹੁੰਦਾ। ਜਦੋਂ ਤੀਹ ਪੈਂਤੀ ਦਿਨ 'ਤੇ ਸੁੰਡੀ ਦਾ ਅਟੈਕ ਹੁੰਦਾ ਵੀ ਨਹੀਂ ਹੈਗਾ ਅਤੇ ਕਿਸਾਨ ਵੀਰ ਪਹਿਲਾਂ ਹੀ ਕਹਿ ਕੰਮ ਨਿਬੇੜ ਦਿੰਦੇ ਆ ਵੀ ਹੁਣ ਆਪਾਂ ਵਿਹਲੇ ਆ, ਵੀ ਆਪਣੇ ਖੇਤ ਦੇ ਵਿੱਚ ਗੋਭ ਦੀ ਸੁੰਡੀ ਦਾ ਅਟੈਕ ਨਹੀਂ ਹੋਊਗਾ। ਅੱਜ ਤੁਸੀਂ ਹੈਰਾਨ ਰਹਿ ਜਾਓਗੇ ਗੱਲ ਸੁਣ ਕੇ, ਜਿਹੜੀ ਪਦਾਨ ਹੈ ਵੀ ਕਿੰਨਾ ਕੰਮ ਕਰਦੀ ਹੈ, ਕੀ ਕਰਦੀ ਹੈ, ਸੁੰਡੀ ਨੂੰ ਰੋਕਦੀ ਹੈ ਕਿ ਨਹੀਂ। ਹੁਣ ਜਿਹੜੇ ਕਿਸਾਨ ਵੀਰ ਆਪਣੇ ਝੋਨੇ ਦੇ ਵਿੱਚ ਪਦਾਨ ਪਾਉਂਦੇ ਆ, ਉਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਆਪਣੀ ਸੁੰਡੀ ਨੂੰ ਰੋਕਦੀ ਹੈ ਜਾਂ ਕਿ ਸੁੰਡੀ ਨੂੰ ਬੁਲਾਵਾ ਦਿੰਦੀ ਹੈ। ਜਿਹੜੀ ਅੱਜ ਇਹ ਗੱਲ ਮੈਂ ਤੁਹਾਨੂੰ ਦੱਸ ਰਿਹਾ ਏ, ਜਿਹੜੀ ਪਦਾਨ ਹੈ ਜਾਂ ਜਿਹੜੀ ਇਹ ਦਾਣੇਦਾਰ ਜ਼ਹਿਰ ਹੈ ਕੋਈ ਵੀ, ਇਹ ਆਪਣੇ ਖੇਤ ਦੇ ਵਿੱਚ ਸੁੰਡੀ ਦਾ ਅਟੈਕ ਇਹਨਾਂ ਨੂੰ ਪਾਉਣ ਤੋਂ ਬਾਅਦ ਜ਼ਿਆਦਾ ਹੋ ਜਾਂਦਾ, ਯਾਨੀ ਕਿ ਇਹ ਸੁੰਡੀ ਨੂੰ ਬੁਲਾਵਾ ਦਿੰਦੀਆਂ ਨੇ।
ਤੇ ਇਹ ਜਿਹੜੀਆਂ ਦਾਣੇਦਾਰ ਜ਼ਹਿਰਾਂ ਏ, ਇਹਦੇ ਨਾਲ ਸੁੰਡੀ ਦਾ ਅਟੈਕ ਜ਼ਿਆਦਾ ਕਿਉਂ ਹੁੰਦਾ ਏ, ਉਹ ਵੀ ਤੁਹਾਨੂੰ ਅੱਜ ਆਪਾਂ ਦੱਸਦੇ ਹਾਂ। ਸੁੰਡੀ ਦਾ ਅਟੈਕ ਇਸ ਲਈ ਜ਼ਿਆਦਾ ਹੁੰਦਾ ਏ, ਤੁਹਾਨੂੰ ਪਦਾਨ ਹੈ ਜਿਹੜੀ ਇਹ ਅੱਧੇ ਥੈਲੇ ਯੂਰੀਏ ਦਾ ਕੰਮ ਕਰਦੀ ਹੈ ਆਪਣੇ ਖੇਤ ਦੇ ਵਿੱਚ, ਯਾਨੀ ਕਿ ਆਪਣੀ ਖੇਤ ਨੂੰ ਸਟਰੈਸ ਦੇ ਦਿੰਦੀ ਹੈ, ਯਾਨੀ ਕਿ ਪੂਰਾ ਐਨ ਤਕੜਾ ਕਾਲੀ ਸ਼ਾਹ ਆਪਣੀ ਜੀਰੀ ਕਰ ਦਿੰਦੀ ਹੈ ਜ਼ਰੂਰ ਇਹ। ਉਹਦੇ ਕਾਰਨ ਇਹ ਗਰਮ ਵੀ ਬਹੁਤ ਹੁੰਦੀ ਹੈ, ਜਿਹਦੇ ਕਾਰਨ ਆਪਣੀ ਜੀਰੀ ਵੱਧ ਜ਼ਰੂਰ ਜਾਂਦੀ ਹੈ, ਕਾਲੀ ਸ਼ਾਹ ਜ਼ਰੂਰ ਹੋ ਜੂਗੀ, ਪਰ ਉਹਦੇ ਕਾਰਨ ਇਹ ਇਹ ਪਾਉਣ ਤੋਂ ਬਾਅਦ ਆਪਣੇ ਖੇਤ ਦੇ ਵਿੱਚ ਸੁੰਡੀ ਦਾ ਅਟੈਕ ਜ਼ਿਆਦਾ ਹੁੰਦਾ ਹੈ। ਤੇ ਤੇ ਇਹ ਪਾਉਣ ਤੋਂ ਬਾਅਦ ਨਾ ਇਹ ਤਾਂ ਆਪਣੇ ਪੈਸੇ ਦੀ ਬਰਬਾਦੀ ਹੁੰਦੀ ਹੈ, ਤੇ ਇਹ ਜਿਹੜੀ ਦਾਣੇਦਾਰ ਜ਼ਹਿਰ ਹੈ ਇਹ ਦਸ ਦਿਨ ਅਸਰ ਰੱਖਦੀ ਹੈ ਸਿਰਫ ਸੁੰਡੀ ਦਾ। ਤੇ ਜਿਹੜੀ ਸਪਰੇਅ ਆ, ਆਪਾਂ ਸੁੰਡੀ ਦੇ ਹਮਲੇ ਤੋਂ ਆਪਾਂ ਕੋਈ ਵੀ ਸਪਰੇਅ ਵਰਤ ਸਕਦੇ ਹਾਂ ਇਹਨਾਂ ਦਾਣੇਦਾਰ ਜ਼ਹਿਰਾਂ ਨੂੰ ਛੱਡ ਕੇ। ਇੱਕ ਤਾਂ ਇਹ ਆਪਣੀ ਜ਼ਮੀਨ ਨੂੰ ਵੀ ਖਰਾਬ ਕਰਦੀ ਹੈ। ਹੁਣ ਪੈਕਟ ਦੇ ਉੱਪਰ ਸ਼ਰੇਆਮ ਲਿਖਿਆ ਹੋਇਆ ਹੁੰਦਾ ਵੀ ਜ਼ਹਿਰ ਹੈ। ਤੇ ਆਪਾਂ ਜਿਵੇਂ ਫੇਮ ਹੋ ਗਈ, ਆਪਾਂ ਕੋਈ ਵੀ ਸਪਰੇਅ ਵਰਤ ਸਕਦੇ ਹਾਂ। ਤੇ ਜੇ ਆਪਾਂ ਹੁਣ ਤੁਹਾਨੂੰ ਖਰਚੇ ਦੀ ਗੱਲ ਦੱਸੀਏ, ਹੁਣ ਪਦਾਨ ਪੰਜ ਤੋਂ ਸੱਤ ਕਿਲੋ ਕਿੱਲੇ ਦੀ ਪੈਂਦੀ ਹੈ, ਸੌ ਰੁਪਏ ਕਿਲੋ ਮਿਲਦੀ ਹੈ, ਪੰਜ ਤੋਂ ਪੰਜ ਸੌ ਸਿੱਧਾ ਹੋ ਗਿਆ, ਅੱਠ ਸੌ ਰੁਪਏ ਆਪਣੇ ਕਿੱਲੇ ਦੀ ਪੈ ਗਈ ਇਹ। ਜੇ ਆਪਾਂ ਸਪਰੇਅ ਕੋਈ ਵੀ ਫੇਮ ਕਰੂਗੇ, ਕੋਰਾਜਨ ਕਰੂਗੇ, ਕਿਸੇ ਵੀ, ਜਾਂ ਆਪਾਂ ਸਸਤੀ, ਪਹਿਲਾਂ ਪਹਿਲਾਂ ਆਪਾਂ ਨੂੰ ਸਸਤਾ ਟੈਕਨੀਕਲ ਵਰਤਣਾ ਚਾਹੀਦਾ ਹੈ ਚੰਗਾ। ਆਪਣੀ ਪੰਜ ਸੌ 'ਚ ਫੇਮ ਦੀ ਸਪਰੇਅ ਹੋ ਸਕਦੀ ਹੈ ਝੋਨੇ 'ਤੇ। ਤੇ ਊਂ ਜੇ ਆਪਾਂ ਆਮ ਕੋਈ ਵੀ ਆਪਾਂ ਸਸਤਾ ਟੈਕਨੀਕਲ ਕਰੀਏ, ਆਪਾਂ ਜਦੋਂ ਸ਼ੁਰੂਆਤੀ ਤੌਰ 'ਤੇ ਜਦੋਂ ਆਂਡੇ ਦਿੰਦੇ, ਜੇ ਮੰਨ ਕੇ ਚੱਲੋ ਭਾਰੀ ਮੀਂਹ ਪੈ ਗਿਆ, ਭਮੱਕੜਾਂ ਨੇ ਆਂਡੇ ਦੇਣੇ ਆ ਸੁੰਡੀ ਦੇ, ਤਾਂ ਜੇ ਇੱਕ ਤਕੜਾ ਜਿਹਾ ਮੀਂਹ ਪੈ ਗਿਆ ਤਾਂ ਗੋਭ ਦੀ ਸੁੰਡੀ ਉਨੋਂ ਹੀ ਖਤਮ ਹੋ ਜਾਂਦੀ ਹੈ, ਖੇਤ ਦੇ ਵਿੱਚ ਜਮਾਂ ਹੀ ਖਤਮ ਹੋ ਜੂਗੀ ਜੇ ਇੱਕ ਤਕੜਾ ਜਿਹਾ ਮੀਂਹ ਪੈ ਜਾਵੇ। ਤੇ ਜੇ ਆਪਣੇ ਖੇਤ ਦੇ ਵਿੱਚ ਅਟੈਕ ਤੁਹਾਨੂੰ ਦੇਖਣ ਨੂੰ ਜ਼ਿਆਦਾ ਮਿਲਦਾ ਵੀ ਹੈ, ਤਾਂ ਤੁਸੀਂ ਇੱਕ ਸਪਰੇਅ ਕਰ ਸਕਦੇ ਹੋ ਕੋਈ ਸਸਤਾ ਜਿਹਾ ਟੈਕਨੀਕਲ ਵੀ ਤੁਹਾਡੀ ਸ਼ੁਰੂਆਤੀ ਤੌਰ 'ਤੇ ਸੁੰਡੀ 'ਤੇ ਬਹੁਤ ਵਧੀਆ ਰਿਜ਼ਲਟ ਦਊਗਾ। ਤੇ ਇਸ ਕਰਕੇ ਇਹ ਗੱਲਾਂ 'ਤੇ ਗੌਰ ਕਰੇ ਕਰੋ, ਫਾਲਤੂ ਖਰਚੇ ਨਾ ਕਰੇ ਕਰੋ। ਜੇ ਆਪਣਾ ਸਰਦਾ ਹੈ ਤਾਂ ਆਪਾਂ ਨੂੰ ਸਪਰੇਅ ਦੀ ਵੀ ਲੋੜ ਨਹੀਂ, ਇਸ ਕਰਕੇ ਕਿਉਂਕਿ ਆਪਣੇ ਮਿੱਤਰ ਕੀੜੇ ਵੀ ਮਰ ਜਾਂਦੇ ਆ ਸਪਰੇਅ ਨਾਲ, ਉਹਦੇ ਕਰਕੇ ਬੇਫਜ਼ੂਲ ਖਰਚੇ ਤੋਂ ਬਚੋ। ਤੇ ਬਾਕੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਨੂੰ ਆਪਣੀ ਵੀਡੀਓ ਦਾ ਨੌਲੇਜ ਮਿਲ ਸਕੇ। ਫਾਲਤੂ ਖਰਚੇ ਤੋਂ ਬਚੀਏ ਤੇ ਆਪਾਂ ਖੇਤੀ 'ਚ ਵਧੀਆ ਪ੍ਰੋਫਿਟ ਕੱਢੀਏ।